ਸਿੰਬਾ।
ਆ ਵੇਖ ਲਓ ਜੀ ਸਾਰੇ ਜਣੇ, ਆ ਕਿਤਨਾ ਇੱਥੇ ਸ਼ਰਾਰਤਾਂ ਹੁੰਦੀਆਂ ਵਾ।
ਆ ਮੈਨੂੰ ਸ਼ੂਜ਼ ਵੀ ਨਵੇਂ ਲੈਣੇ ਪੈਣੇ ਆ, ਸੌਕਸ ਵੀ ਤੇ ਪੈਂਟ ਵੀ। ਇਹ ਤਿੰਨੇ ਚੀਜ਼ਾਂ ਖਰਾਬ ਕਰੀ ਜਾਂਦਾ ਆ।
ਇਹ ਬਹੁਤ ਸ਼ਰਾਰਤੀ ਹੋ ਗਿਆ ਵਾ।
ਆਵੇ ਦੰਦੀਆਂ ਮਾਰਨ ਡਿਆ, ਆਵੇ।
ਓਏ ਸਿੰਬਾ।
ਹੁਣ ਬੱਚਾ ਵਾ ਹਨਾ, ਬੰਦਾ ਕੀ ਕਵੇ ਹਨਾ। ਆਵੇ ਦੰਦੀਆਂ ਚੁੱਭਣ ਡਈਆਂ ਮੈਨੂੰ।
ਹਾਂ, ਤੇ ਦੰਦ ਉਹਦੇ ਕਿੰਨੇ ਸ਼ਾਰਪ ਹੈਗੇ।
ਓਵੇ ਸ਼ੂਜ਼ ਵੀ ਨਵੇਂ ਲੈਣੇ ਪੈਣੇ। ਸ਼ਿੰਬਾ, ਸਿੰਬਾ ਨਾ ਕਰ ਅੱਗੇ। ਆ ਆ ਦੇਖ ਕਿਰਨ, ਪੂਰਾ ਸ਼ੂਜ਼ ਮੇਰਾ ਮੂੰਹ ਚ ਪਾਇਆ ਹੈ ਇਹਨੇ ਪੂਰਾ। ਹੁਣ ਮੇ- ਮੇਰੇ ਕੋਲ ਕੋਈ ਹੱਲ ਨਹੀਂ ਹੈਗਾ, ਮੈਂ ਕੀ ਕਰਾਂ?
ਖੇਡਣ ਦੋ ਉਹਨੂੰ।
ਸ਼ੂਜ਼ ਖਰਾਬ ਕਰ ਲਾਂ? ਇਹਦੇ ਚੱਕਰ 'ਚ ਮੈਂ ਸ਼- ਦੁਬਾਰਾ ਨਵੇਂ ਸ਼ੂਜ਼ ਲੱਭਦੇ ਲੈਣੇ ਪੈਣੇ ਆ।
ਕੋਈ ਨਹੀਂ। ਓਏ।
ਓਵੇ ਸੱਚੀ ਖਰਾਬ ਕਰਤਾ ਈ ਉਹ ਵੇਲਾ ਸ਼ੂਜ਼ ਮੇਰਾ। ਹਾਂ।
ਦੰਦ ਵੀ ਕੱਢਣ ਡਿਆ।
ਨਾ ਕਰ ਓਏ।
ਸਿੰਬਾ, ਸਿੰਬਾ। ਇਹ
ਹੁਣ ਪੈਂਟ ਵੀ ਖਰਾਬ ਕਰ ਦੇ ਕਿ ਮੈਂ ਪੈਂਟ ਵੀ ਨਵੀਂ ਲਵਾਂ।
ਇਹਦੇ ਲਾਓ ਇੱਕ ਕੰਨ ਤੇ।
ਬੱਚਾ ਵਾਲੇ ਪੰਜਾਹ ਦਿਨ ਦਾ ਤੇ ਹੈਗਾ ਸਾਰਾ ਬੱਚਾ ਵਾਲੇ।
ਨਾ ਕਰ।
ਉਹ ਵੀ ਜਾਣ ਕੇ ਡਿਆ ਹੀ ਮੱਛਰਨ ਕਿ ਮੈਂ ਚੀਜ਼ਾਂ ਖਰਾਬ ਕਰ। ਆਵੇ ਆਵੇ।
ਉਹ ਪੈਂਟ ਗਾ।
ਆਵੇ। ਲੈ, ਹੁਣ ਬੱਚਾ ਵਾ, ਮੈਂ ਕੀ ਕਵਾਂ ਇਹਨੂੰ? ਇਨਸਾਨ ਦਾ ਬੱਚਾ ਹੋਵੇ ਤੇ ਮੈਂ ਉਹਨੂੰ ਦਬਕਾ ਵੀ ਮਾਰਾਂ, ਉਹਨੂੰ ਸਮਝਾਵਾਂ ਵੀ। ਇਹ ਹੁਣ ਬੱਚਾ ਹੀ ਵਿਗੜਿਆ ਪਿਆ ਵਾ, ਮੈਂ ਇਹਨੂੰ ਕੀ ਸਮਝਾਵਾਂ? ਆਵੇ।
ਇਹਨੂੰ ਵੀ ਸਭ ਸਮਝ ਆਂਦੀ ਹੈ, ਜਾਣ ਕੇ ਨਾ ਇਹ ਇਹ ਜਾਣ ਕੇ ਵਿਗੜਿਆ ਆ। ਨਾ ਕਰ।
ਅੱਗੇ ਜਿਸ ਤਰ੍ਹਾਂ ਸਾਡਾ ਕਾਸ਼ ਵੀ ਵਿਗੜਿਆ ਨਾ, ਉਸ ਤਰ੍ਹਾਂ ਮੇਰੇ ਹਿਸਾਬ ਨਾਲ ਇਹਨੇ ਵੀ ਵਿਗੜ ਜਾਣਾ। ਸਵੇਰੇ ਉਹ ਅ, ਆਇਆ ਅਰੁਣ ਗੱਡੀਆਂ ਵਾਸ਼ ਕਰਨ ਵਾਸਤੇ, ਉਹਨੂੰ ਮੈਂ ਕਹਿੰਦਾ ਪਈ ਜਾਵੇ ਪਈ ਜਾਵੇ, ਉਹਨੂੰ ਇਹਨੇ ਗੱਡੀ ਨਹੀਂ ਵਾਸ਼ ਕਰਨ ਦਿੱਤੀ। ਜਦੋਂ ਮੈਂ ਸਾਹਮਣੇ ਆਇਆ ਨਾ, ਉਦੋਂ ਚੁੱਪ ਹੋਇਆ ਵਾ, ਨਹੀਂ ਤੇ ਇਹ ਨਹੀਂ ਚੁੱਪ ਹੁੰਦਾ।
ਸਿੰਬਾ।
ਆ ਦੇਖ ਲੈ ਕਿਰਨ, ਆ ਦੇਖ ਲੈ, ਆ ਦੇਖ ਮਜੇ ਵੇਖ ਦੇ। ਓਏ ਮੈਨੂੰ ਦੰਦੀ ਚੁੱਭਦੀ ਆ, ਆਏ। ਇਹਨੂੰ ਮੈਂ ਇਹਦੇ ਕੇਸ 'ਚ ਪਾਉਣ ਲੱਗਾ।
ਓਏ।
ਓਏ ਤੂੰ ਨਹੀਂ ਹੈਗਾ ਇਸ ਤਰ੍ਹਾਂ ਖੁੱਲਾ ਛੱਡਣ ਵਾਲਾ, ਮੈਂ ਹਿਸਾਬ ਲਾ ਲਿਆ, ਤੂੰ ਨਹੀਂ ਹੈਗਾ ਖੁੱਲਾ ਛੱਡਣ ਵਾਲਾ। ਆ ਦੇਖ ਲੈ, ਮੇਰਾ ਪੂਰਾ ਸ਼ੂ ਮੂੰਹ ਚ ਪਾਇਆ ਹੋਇਆ ਇਹਨੇ।
ਇਹ ਹੱਥ ਵੀ ਮੂੰਹ 'ਚ ਪਾ ਦਿੰਦਾ ਵਾ, ਇਹਦੇ ਦੰਦ ਇਹਨੇ ਚੁੱਭਦੇ ਆ।
ਹਜੇ ਮੈਂ ਕੈਲਸ਼ੀਅਮ ਆਏ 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 ਆ ਦੰਦੀ ਵੇਖ ਮਾਰੀ ਇਹਨੇ।
ਕਿੱਥੇ ਆ?
ਓ।
ਨਿ- ਨਿਸ਼ਾਨ ਪੈ ਗਿਆ। ਜਾਓ ਟੀਕੇ ਟੀਕੇ ਲਵਾ ਕੇ ਆਓ।
ਓਏ ਆ ਵੇਲਾ।
ਇਹਦੇ ਚਪੇੜ ਮਾਰੋ ਇੱਕ ਕੰਨ।
ਮੈਂ
Simba attack.
ਆਜਾ, ਤੇਰੀ ਫਰੈਂਡਸ਼ਿਪ ਕਰਾ, ਆਜਾ।
ਨਾ ਸਿੰਬਾ, छोड़ना नहीं है।
ਲੈ ਮੈਂ ਕਿਉਂ ਛੋੜੂੰਗਾ?
ਏ ਡਰਪੋਕ ਆ ਗਈ।
ਆਜਾ ਆਜਾ, ਇਹ ਦੇ।
ਜਾ ਕੇ ਸ਼ੂ ਤੂੰ।
हेलो सिम्बा।
ਠੀਕ ਹੈ।
हो गई ना फ्रेंड, सबकी फ्रेंडशिप। सिम्बा नो अटैक। क्या हुआ?
क्या हुआ?
इधर आ, इधर आ, नहीं चुबाता।
यार वो दांत नहीं छुपाया।
अरे तेरे को किस बात का इंजेक्शन लगेगा? इधर आ, इधर आ,
क्या हुआ है? क्या हुआ?
छुपा दिया हाथ।
इधर आ, इधर आ, ये देख, मुझे तो चुभाता नहीं है दांत, तेरे को चुभाता है। ए गिराना मत काश।
ਇਹਨੇ ਥੱਲੇ ਰੱਖ ਦੇਣਾ।
ले क्या हुआ? ये देख, ये देख, ये देख, मेरे को तो कुछ बोलता नहीं है।
ਦੀ ਬੋਨ ਕਿੱਥੇ? ਬਾਹਰ ਫੇਂਕ।
है टिड्डे।
काशवी, काशवी ने ਲਿਆਂਦਾ ਵੀ ਯੂ ਰੌਲਾ।
क्या कर रहे हो?
ये देख, ये देख दांत चुबा, ये देख किरण, आ दे, आ देखा जूम, आ दे, आ दे, आ दे।
ਫਿਰ ਦੰਦ ਚੁੱਕਦਾ ਨਹੀਂ। ਮੂੰਹ ਪਰ, ਮੂੰਹ ਪਰ, ਮੂੰਹ ਪਰ।
ਹਾਏ
ਹੈਲੋ।
ਇਹ ਖਾਈਏ ਤੇ ਇਹਨੂੰ ਨਹੀਂ, ਇਹਨੂੰ ਨਹੀਂ ਫੜਦਾ।
ਇਹ ਹੈ ਮੇਰਾ ਦੰਦ ਅ, ਅੰਗੂਠਾ ਇਹਨੇ ਖਾ ਜਾਣਾ ਵਾ।
ਇੰਨੀ ਲੈ ਕੇ ਦਿੱਤੀ, ਇਹਨੂੰ ਨਹੀਂ ਫੜੇਗਾ। ਇਹ ਦੂਜਿਆਂ ਦੇ ਸ਼ੂਜ਼, ਚੱਪਲਾਂ,
ਰਾਹ ਫੜੀ।
ਸਾਰੇ ਘਰ ਦੀਆਂ ਸ਼ੂਜ਼, ਚੱਪਲਾਂ ਸਭ ਬੇੜਾ ਗਰਕ ਕਰ ਛੱਡਿਆ ਵਾ।
ਚੱਪਲਾਂ, ਚੁੰਨੀਆਂ,
ਪੈਂਟਾਂ ਪਾੜ ਛੱਡੀਆਂ, ਪੈਂਟਾਂ ਤੱਕ।
ਹਾਏ, ਚੁੱਕਦਾ ਨਹੀਂ।
ਚੁੰਨੀਆਂ, ਪੜਦੇ ਗੱਲ ਪੜਦੇ ਖਿੱਚਣ ਦਿਆ ਸੀ।
ਆਕਾਸ਼ ਵੀ, ਕਾਸ਼ ਵੀ ਉਹ ਕਿਵੇਂ ਮਹੀਨੇ ਮਹੱਲੇ ਚਲੇ ਚਲੀ।
ਉਹ ਜਦੋਂ ਵੱਡਾ ਹੋ ਗਿਆ ਨੇ ਉੱਪਰ ਵੀ ਚੜ ਜਾਇਆ ਕਰਨਾ ਹੀ।
ਇਧਰ ਆ, ਇਧਰ ਆ, ਤੇਰੀ ਫਰੈਂਡਸ਼ਿਪ ਕਰਾਉ, ਇਧਰ ਆ ਕਾਸ਼ਵੀ, ਇਧਰ ਆ, ਆ ਜਾ ਮੇਰਾ ਪੁੱਤ, ਆ ਜਾ, ਆ ਗਈ।
ਚਲਾ ਕਰ ਚਲੇ। आप इसको छोड़ दो दे।
ले मैं
हाँ यार, इधर तो
केशव ने भी तो पकड़ा है, तेरे को क्या प्रॉब्लम है?
रुक जा, रुक जा। हम्म। ऐसे हेलो डायमंड, डायमंड नहीं है, सिम्बा है। जो भी है यार।
ये देख,
अरे कितना बड़ा बड़ा कुछ नहीं तेरे।
कुछ नहीं बोलता मेरे को, क्यों नहीं कुछ बोलता? तुम लोगों को बोलता है।
जा।
ਕੋਈ ਗੱਲ ਨਹੀਂ ਭੈਣ ਜੀ, ਇਹ ਸੰਜੋਗਾਂ ਦੀ ਗੱਲ ਹੁੰਦੀ ਆ। ਧੁਰੋਂ ਸੰਜੋਗ ਲਿਖੇ ਹੁੰਦੇ ਆ। ਤਾਂ ਅਸੀਂ ਕਿੰਨਾ ਲੱਭਿਆ ਕਿਰਨ ਵਾਸਤੇ ਮੁੰਡਾ, ਉਹਦੇ ਕਰਮ ਹੀ ਉੱਥੇ ਸੀ, ਤਾਂ ਹੀ ਇਸ ਤਰ੍ਹਾਂ ਹੋਇਆ। ਕੋਈ ਗੱਲ ਨਹੀਂ। ਦੁਬਾਰਾ ਕਰੋ।
ਕਿਉਂਕਿ ਤੁਹਾਡੀ ਉਹ ਸਾਹ ਦੀ ਆਵਾਜ਼ ਆਉਣੀ।
ਆਂਦੀ ਵੀ ਪੁੱਤ, ਮੈਂ ਤੇਰੀ ਮਾਸੀ ਨੇ ਵੀ ਕਿਹਾ ਸੀ ਮੈਨੂੰ।
ਤੇ ਆ ਮੈਂ ਤਾਂ ਮੈਂ ਤਾਂ
ਉਹ ਗਲਤ ਹੋ ਗਿਆ। ਚਲੋ ਪੁੱਤਰ, ਤੇਰੀ ਮਾਸੀ ਨੇ ਵੀ ਕਿਹਾ ਸੀ ਵੀ ਕੁੜੀ ਦੇ ਘਰਦਿਆਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਦੇਖ ਕੀ ਹੁੰਦਾ।
ਹੈਂ।
ਪੱਖੇ ਦੀ ਆਵਾਜ਼ ਆਉਂਦੀ ਪਈ। ਮੇਰੀ ਗੱਲ ਸੁਣੋ, ਕੀ ਕਹਿੰਦੇ ਆ, ਸ਼ਾਮੀ ਤੁਸੀਂ ਕੀ ਖਾਣਾ ਵਾ ਮੈਨੂੰ ਦੱਸ ਦਿਓ, ਮੈਂ ਉਹੀ ਬਣਾ ਲਾਂਗੀ।
ਸ਼ਾਮੀ ਨਾ ਲਾਈਟ ਜਿਹਾ ਹੀ ਰੱਖੀ ਤੇ ਪਾਸਤਾ ਪੂਸਤਾ ਬਣਾ ਲਈ।
ਪਾਸਤਾ ਲਾਈਟ ਹੁੰਦਾ ਵਾ?
ਦਿਲ ਜਿਹਾ ਕਰਨ ਡਿਆ ਸੀ ਖਾਣ ਨੂੰ, ਕਰੀਮ ਵਾਲਾ ਬਣਾਵੀਂ।
ਮੇਰੀ ਗੱਲ ਸੁਣੋ, ਕੀ ਕਹਿੰਦੇ ਆ, ਆਪਾਂ ਚੱਲੀਏ ਕਿਤੇ ਸ਼ਾਮੀ?
ਘੁੰਮ ਫਿਰ ਕੇ ਆਨੇ ਆ, ਥੋੜੀ ਦੇਰ ਡਿਨਰ ਕਰਕੇ ਆਨੇ, ਨਹੀਂ ਤੇ।
ਸ਼ਾਮ ਨੂੰ?
ਤੇ ਫਿਰ ਕੀ ਹੋਇਆ, ਸ਼ਾਮੀ ਚੱਲ ਜਾਂਗੇ। ਥੋੜੀ ਦੇਰ ਹੀ ਜਾਵਾਂਗੇ, ਡਿਨਰ ਕਰਕੇ ਆਪਾਂ ਆ ਜਾਂਗੇ, ਜ਼ਿਆਦਾ ਟਾਈਮ ਨਹੀਂ।
ਉਹ ਮੰਮੀ ਐਰ ਕੀ ਨਾ ਮੈਂ ਐਸਾ ਉਹ ਮੰਮੀ ਐਰ ਕੀ ਤੇ ਮੈਂ ਐਸਾ ਜਾਲ ਸੁੱਟ ਕੇ ਆਇਆ ਨਾ, ਐਰ ਕੀ ਤੇ ਮੱਛੀ ਫਸਣੀ ਫਸਣੀ ਜੇ। ਉਹ ਹੋਰ ਦੂਰ ਕੀ ਜਾਣਾ, ਜਾਲ ਉਹਨਾਂ ਦੇ ਘਰ ਹੀ ਸੁੱਟ ਕੇ ਆਇਆ ਜੇ ਮੈਂ। ਤੁਹਾਨੂੰ ਪਤਾ ਮੰਮੀ, ਉਹਨਾਂ ਦੇ ਘਰ ਫੋਨ ਲਾ ਕੇ ਨਾ ਮੈਂ।